ਨੀ ਮੇਰਾ ਤਨ ਮਨ ਮੱਚ ਗਿਆ ਨੀ ਨਿਆਣੀਏ ਬਚੜੀਏ। ਬਸ ਕਾਹਦੇ ਰੋਈ ਜਾਂਦੀ ਐ? ਨੀ ਰੱਖਿਓ ਰਹੇ ਨੀ ਬਚੜੀਏ। ਹਾਏ ਨੀ ਹਲੇ ਤੇਰੇ ਹੱਥਾਂ ਦੀ ਮਹਿੰਦੀ ਹੋਈ ਨਾ ਮੈੜੀ ਰੱਖੀਏ।
ਸਵੇਰੇ ਫੂਕੀ ਗੁੱਡੀ, ਰਾਤ ਆ ਗਿਆ ਮੀਂਹ। ਗਰਮੀ 'ਚ ਤਰਾਹ ਤਰਾਹ ਕਰਦੇ ਲੋਕਾਂ ਨੂੰ ਮਿਲੀ ਰਾਹਤ। ਖੁਸ਼ੀ ਵਿੱਚ ਝੂਮ ਉੱਠੇ ਪਿੰਡ ਦੇ ਲੋਕ। ਪੰਜਾਬ ਵਿੱਚ ਜਦੋਂ ਗਰਮੀ ਅੱਤ ਦੀ ਵੱਧ ਜਾਂਦੀ ਹੈ ਤਾਂ ਮੀਂਹ ਨਹੀਂ ਪੈਂਦਾ, ਤਾਂ ਇੱਕ ਰਸਮ ਹੈ ਗੁੱਡੀ ਫੂਕਣ ਦੀ, ਜਿਸ ਵਿੱਚ ਗੁੱਡੀ ਫੂਕ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬੇਨਤੀ ਕੀਤੀ ਜਾਂਦੀ ਹੈ ਕਿ ਮੀਂਹ ਪਾ ਕੇ ਇਸ ਗਰਮੀ ਤੋਂ ਛੁਟਕਾਰਾ ਦਿਵਾਇਆ ਜਾਵੇ। ਬੀਤੇ ਕਈ ਦਿਨਾਂ ਤੋਂ ਪੂਰਾ ਪੰਜਾਬ ਤੰਦੂਰ ਦੀ ਭੱਠੀ ਵਾਂਗ ਤਪ ਰਿਹਾ ਸੀ। ਇਸੇ ਦੇ ਚਲਦੇ ਪਿੰਡਾਂ ਦੇ ਵਿੱਚ ਥਾਂ-ਥਾਂ ਗੁੱਡੀਆਂ ਫੂਕੀਆਂ ਗਈਆਂ। ਇਸੇ ਤਰ੍ਹਾਂ ਨਾਭਾ ਬਲਾਕ ਦੇ ਪਿੰਡ ਥੂਹੀ ਦੇ ਵਿੱਚ ਲੋਕਾਂ ਦੇ ਵੱਲੋਂ ਪੂਰੇ ਰਸਮਾਂ ਰਿਵਾਜਾਂ ਦੇ ਨਾਲ ਗੁੱਡੀ ਫੂਕੀ ਗਈ, ਜਿਸ ਤੋਂ ਬਾਅਦ ਹੀ ਰਾਤ ਨੂੰ ਮੀਂਹ ਦੀਆਂ ਬੁਛਾੜਾਂ ਨਾਲ ਪੂਰਾ ਪਿੰਡ ਸਰਾਬੋਰ ਹੋ ਉੱਠਿਆ। ਜਿਸ ਤੋਂ ਬਾਅਦ ਪਿੰਡ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਗੁੱਡੀ ਫੂਕੇ ਜਾਣ ਕਰਕੇ ਹੀ ਬਰਸਾਤ ਹੋਈ ਹੈ। ਕੀ ਕੁਝ ਕਹਿਣਾ ਹੈ ਪਿੰਡ ਦੀਆਂ ਬੀਬੀਆਂ ਦਾ ਅਤੇ ਕਿਵੇਂ ਉਹਨਾਂ ਦੇ ਵੱਲੋਂ ਰਸਮਾਂ ਰਿਵਾਜਾਂ ਦੇ ਨਾਲ ਗੁੱਡੀ ਫੂਕੀ ਗਈ, ਜਾਣ ਲੈਂਦੇ ਹਾਂ।
ਇਹ ਗੁੱਡੀ ਤਾਂ ਫੂਕੀ ਆ ਭਾਈ, ਪਿਛਲੇ ਦਿਨਾਂ ਤੋਂ ਬਹੁਤ ਗਰਮੀ ਸੀਗੀ ਜ਼ਿਆਦਾ ਜੀ। ਪਸ਼ੂ ਪੰਛੀ, ਕਿਸਾਨ ਵੀ, ਭੈਣ ਭਾਈ ਸਭ ਦੁਖੀ ਸੀਗੇ ਮੀਂਹ ਦੇ ਨਾ ਪੈਣ ਕਾਰਨ। ਮਾਈਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਅਤੇ ਆਪਣਾ ਪੈਸਾ ਟੁੱਕਰ, ਆਟਾ, ਮਿੱਠਾ ਸਭ ਕੁਛ ਇਕੱਠਾ ਕਰਕੇ ਫਿਰ ਆਪਣੇ ਗੁਲਗੁਲੇ ਪਕਾਏ, ਪੁੰਨਦਾਨ ਕਰਿਆ। ਪੁੰਨਦਾਨ ਕਾਰਨ ਕਰਕੇ ਗੁੱਡੀ ਫੂਕੀ। ਫਿਰ ਗੁੱਡੀ ਫੂਕੀ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਗਿਆ ਅਤੇ ਮੀਂਹ ਪੈ ਗਿਆ, ਰਾਹਤ ਮਿਲ ਗਈ ਕੁਛ, ਕਿਸਾਨਾਂ ਨੂੰ ਵੀ ਰਾਹਤ ਮਿਲ ਗਈ, ਜੀਅ ਜੰਤਰਾਂ ਨੂੰ ਵੀ ਰਾਹਤ ਮਿਲ ਗਈ, ਸਭ ਦਾ ਭਲਾ ਹੋ ਗਿਆ ਅਤੇ ਬੀਬੀਆਂ ਵੀ ਖੁਸ਼ ਹੋ ਗਈਆਂ ਵੀ ਸਾਡੀ ਮਿਹਨਤ ਦਾ ਉਪਰਾਲਾ ਵੀ ਸਾਡੇ ਪੱਲੇ ਪੈ ਗਿਆ ਜੀ।
ਫਿਲਹਾਲ ਕਾਰਨ ਕੁਝ ਵੀ ਹੋਵੇ, ਮੀਂਹ ਦੀਆਂ ਬੁਛਾੜਾਂ ਨੇ ਲੋਕਾਂ ਅਤੇ ਸਾਰੇ ਜੀਵ ਜੰਤੂਆਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਦਵਾ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਮੀਂਹ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਗਰਮੀ ਨੇ ਜੀਣਾ ਮੁਹਾਲ ਕਰਤਾ ਸੀ। ਮੀਂਹ ਦੀਆਂ ਬੁਛਾੜਾਂ ਪੈਂਦੇ ਹੀ ਅੱਜ ਸਵੇਰੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ ਅਤੇ ਸੈਰ ਕਰਨ ਲੱਗੇ। ਖੁਸ਼ੀ ਵਿੱਚ ਝੂਮਦੇ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਬੀਤੇ ਕਾਫੀ ਦਿਨਾਂ ਤੋਂ ਉਹ ਸੈਰ ਤੇ ਵੀ ਨਹੀਂ ਜਾ ਰਹੇ ਸੀ, ਕਿਉਂਕਿ ਗਰਮੀ ਇੰਨੀ ਹੋ ਚੁੱਕੀ ਸੀ ਕਿ ਗਰਮੀ ਦੇ ਵਿੱਚ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਸੀ।
ਹੋਇਆ ਪਰਮਾਤਮਾ ਨੇ ਲੋਕਾਂ ਦੀ ਸੁਣਨੀ, ਲੋਕਾਂ ਨੇ ਦਾਨ ਪੁੰਨ ਵੀ ਬਹੁਤ ਕਰਨੇ, ਜੱਗ ਬਹੁਤ ਕਰਨੇ, ਛਬੀਲਾਂ ਬਹੁਤ ਲਗਾਈਆਂ ਨੇ, ਪਰ ਪਰਮਾਤਮਾ ਨੇ ਦੇਰ ਨਾਲ ਸੁਣੀ ਹੈ। ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਜੀਵ ਜੰਤੂਆਂ ਦਾ, ਪੰਛੀਆਂ ਦਾ, ਸਾਰਾ ਕਿਸਾਨਾਂ ਦਾ ਬੁਰਾ ਹਾਲ ਸੀ, ਪਾਣੀ ਤੁਰਦਾ ਨਹੀਂ ਤੀ ਜੀ, ਜਿਹੜੀ ਜੀਰੀ ਲਾਉਂਦੇ ਮੱਚ ਜਾਂਦੀ ਤੀ। ਤੇ ਭਗਵਾਨ ਦੀ ਹੁਣ ਕਿਰਪਾ ਹੋਈ ਹੈ, ਰਾਤ ਦਾ ਬਾਰਿਸ਼ ਹੋ ਰਹੀ ਹੈ। ਅਸੀਂ ਵੀ ਖੇਤਾਂ ਨੂੰ ਚੱਲੇ ਹਾਂ ਇੰਜੋਏ ਕਰਨ ਵੀ ਚਲੋ ਨਾਲੇ ਠੰਡ ਹੋਈ ਹੋਈ ਹੈ, ਨਾਲੇ ਖੇਤ ਗੇੜਾ ਮਾਰੇ ਆਉਂਦੇ ਜੀ।
ਗੱਲ ਇਸ ਤਰ੍ਹਾਂ ਜੀ, 6 ਮਹੀਨੇ ਤੋਂ ਕੰਟੀਨਿਊਸਲੀ ਬਾਰਿਸ਼ ਨਹੀਂ ਹੋਈ ਜੀ। ਇੰਨੀ ਜ਼ਿਆਦਾ ਤਪਸ਼ ਪੈ ਰਹੀ ਸੀ, ਮੀਨਿੰਗ ਜੀਣਾ ਮੁਸ਼ਕਲ ਹੋਇਆ ਪਿਆ ਸੀ ਜੀ। ਉਧਰ ਇਲੈਕਟ੍ਰਿਸਿਟੀ ਦਾ ਜਿਹੜਾ ਹੈ ਬਲੈਕਆਊਟ ਹੋ ਰਿਹਾ ਸੀ ਜੀ। ਜੇ ਅੱਜ ਦੀ ਬਾਰਿਸ਼ ਇਹ ਨਾ ਪੈਂਦੀ ਤਾਂ ਮੀਨਿੰਗ ਆਉਣ ਵਾਲੇ 5-4 ਦਿਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋਣੀ ਸੀ। ਇਹਦੇ ਨਾਲ ਜਿਹੜੇ ਕਿਸਾਨਾਂ ਨੂੰ ਬੜੀ ਰਾਹਤ ਮਿਲੀ ਹੈ, ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਰਿਹਾ। ਅਦਰਵਾਈਜ਼ ਬੜੀ ਦਿੱਕਤ ਵਾਲੀ ਗੱਲ ਸੀ ਜੀ। ਇੰਨੀ ਗਰਮੀ ਦੇਖੋ ਮੈਂ ਤਾਂ ਆਪਣੀ ਲਾਈਫ 'ਚ ਨਹੀਂ ਦੇਖੀ ਹੈ ਜੀ। ਪਿਛਲੇ 2-3 ਸਾਲਾਂ ਤੋਂ ਵੀ ਲਗਾਤਾਰ ਜੂਨ ਸਟਾਰਟ ਹੁੰਦੇ ਸਾਰ ਹੀ ਮੀਨਿੰਗ ਬਾਰਿਸ਼ ਸਟਾਰਟ ਹੋ ਜਾਂਦੀ ਸੀ, ਪਰ ਇਸ ਸਾਲ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਰਮਾਤਮਾ ਨੇ ਜਿਹੜੀ ਕਿ ਮਿਹਰ ਕਰੀ ਹੈ, ਦੇਖੋ ਕਿਸਾਨ ਭਾਈਚਾਰੇ ਤੇ ਮਿਹਰ ਕਰੀ ਹੈ ਵੀ ਉਹਦੇ ਨਾਲ ਜਿਹੜਾ ਜੀਰੀ ਦਾ ਸੀਜ਼ਨ ਸਟਾਰਟ ਹੋ ਰਿਹਾ ਤਾਂ ਨਾਲ ਦੀ ਨਾਲ ਹੀ ਬਾਰਿਸ਼ ਸਟਾਰਟ ਹੋ ਗਈ ਜੀ।
सब लाइफ बहुत ज़्यादा डिस्ट्रॉयड थी, ठीक है, और बहुत ज़्यादा बारिश की ज़रूरत थी और बारिश देख के आज हमें लगा कि आज तो हम ज़रूर सैर पे जाएंगे, ऐसा एंजॉय करेंगे आज के वेदर को। अदरवाइज़ हर रोज़ जब भी हम आते थे बहुत गर्मी लगती थी, लेकिन आज बच्चों को भी था कि हमने ज़रूर जाना है। नहीं कर रहे थे, बट वो वाला एंजॉय नहीं था जो आज अच्छा लग रहा है।
ਹੋ ਗਿਆ ਜੀ, ਬਾਰਿਸ਼ ਨੇ ਠੰਡ ਕਰਤੀ, ਫਸਲਾਂ ਵੀ ਬਚਾਓ ਹੋ ਗਿਆ। ਬਹੁਤ ਜ਼ਿਆਦਾ ਗਰਮੀ ਪਈ ਹੈ ਜੀ ਐਤਕੀ ਤਾਂ, ਇਹਦਾ ਬਹੁਤ ਫਾਇਦਾ ਹੋ ਗਿਆ ਜੀ। ਹਾਂਜੀ, ਘਰੋਂ ਨਿਕਲੇ ਨਹੀਂ ਜਾਂਦਾ ਸੀ ਜੀ, ਇੰਨੀ ਤੱਤੀ ਹਵਾ ਚੱਲ ਰਹੀ ਸੀ ਬਹੁਤ ਜ਼ਿਆਦਾ। ਹਾਂਜੀ, ਹੁਣ ਠੰਡ ਹੋ ਗਈ ਜੀ, ਜੀਰੀ ਦੀ ਫਸਲ ਨੂੰ ਬਹੁਤ ਫਾਇਦਾ ਜੀ। ਹਾਂਜੀ, ਹੁਣ ਜੀਰੀਆਂ ਲੱਗ ਜਾਣਗੀਆਂ ਜੀ।
ਫਿਲਹਾਲ ਮੀਂਹ ਗੁੱਡੀ ਫੂਕਣ ਕਰਕੇ ਪਿਆ ਹੈ ਜਾਂ ਫਿਰ ਕਾਰਨ ਕੋਈ ਹੋਰ ਹੈ, ਪਰ ਇਸ ਮੀਂਹ ਨੇ ਸਾਰਿਆਂ ਨੂੰ ਰਾਹਤ ਦਿੱਤੀ ਹੈ। ਪਰ ਇੱਥੇ ਇੱਕ ਗੱਲ ਜ਼ਰੂਰ ਹੈ, ਮਨੁੱਖਾਂ ਵੱਲੋਂ ਬੀਤੇ ਕੁਝ ਸਾਲਾਂ ਦੇ ਵਿੱਚ ਕੁਦਰਤ ਦੇ ਨਾਲ ਜੋ ਛੇੜਛਾੜ ਕੀਤੀ ਗਈ ਹੈ, ਇਹ ਗਰਮੀ ਉਸੇ ਦਾ ਨਤੀਜਾ ਹੈ। ਪੰਜਾਬ ਵਿੱਚ ਇਸ ਵਾਰ ਜੋ ਗਰਮੀ ਪੈ ਰਹੀ ਹੈ, ਸ਼ਾਇਦ ਉਹ ਪਹਿਲਾਂ ਕਦੇ ਨਾ ਦੇਖੀ ਹੋਵੇ। ਲੋੜ ਹੈ ਅਜੇ ਵੀ ਸਮਝਣ ਦੀ, ਰੁੱਖ ਲਗਾ ਕੇ ਉਹਨਾਂ ਨੂੰ ਪਾਲ ਪਲੋਸ ਕੇ ਵੱਡਾ ਕਰਨ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਛਾਂ ਦੇ ਸਕਣ ਅਤੇ ਵਾਤਾਵਰਨ ਨੂੰ ਠੰਡਾ ਰੱਖ ਸਕਣ। ਆਪਣੇ ਲਈ ਥਾਂ ਬਣਾਉਣ ਲਈ ਮਨੁੱਖ ਨੇ ਅੰਧੇਵਾਹ ਰੁੱਖ ਤਾਂ ਕੱਟ ਦਿੱਤੇ, ਪਰ ਉਸ ਦੇ ਨਤੀਜੇ ਹੁਣ ਦਿਸਣੇ ਸ਼ੁਰੂ ਹੋ ਗਏ ਨੇ। ਅਜੇ ਵੀ ਸਮਾਂ ਹੈ, ਸਾਨੂੰ ਸਭ ਨੂੰ ਵਾਤਾਵਰਨ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, jagbani ਟੀਵੀ ਦੇ ਲਈ।